ਬਈ ਮਿੱਤਰੋ, ਜਿਹੜੇ ਵੀ ਸੋਚਦੇ ਆ ਨਾ ਵੀ ਸਿੱਖ ਕੌਮ ਗੁਲਾਮ ਨਹੀਂ ਆ ਹਜੇ, ਉਹ ਨਾ ਆ ਮੈਂ ਸਕਰੀਨਸ਼ਾਟ ਲਾਉਣ ਲੱਗਿਆ ਨਾਲ ਆ ਦੋ ਤਾਜ਼ਾ ਖਬਰਾਂ ਹੀ ਨੇਗੀਆਂ। ਇੱਕ ਤਾਂ ਹਰਿਆਣੇ ਦੇ ਵਿੱਚ ਨਾ ਸਿੱਖ ਨੇ ਆਪਣੇ ਘਰ ਤੇ ਨਿਸ਼ਾਨ ਸਾਹਿਬ ਚੜਾਇਆ ਸੀਗਾ, ਉਹਨੂੰ ਫੜ ਕੇ ਲੈ ਗਈ ਪੁਲਿਸ। ਦੂਜੀ ਅੰਮ੍ਰਿਤਪਾਲ ਦੀ ਮਾਤਾ ਨੇ ਕੈਨੇਡਾ ਜਾਣਾ ਸੀ, ਉਹਨੂੰ ਰੋਕ ਲਿਆ, ਠੀਕ ਆ ਨਾ, ਜਦ ਕਿ ਉਹਨੂੰ ਕਿ ਅੰਬੈਸੀ ਨੇ ਵੀਜ਼ਾ ਦਿੱਤਾਗਾ। ਅੰਬੈਸੀ ਸਾਰੀ ਪੜਤਾਲ ਕਰਕੇ ਹੀ ਵੀਜ਼ਾ ਦਿੰਦੀ ਹੈਗੀ, ਤੇ ਪਰ ਡੀਐਸਪੀ ਨੇ ਪਤਾ ਨਹੀਂ ਕਿਹਨੇ ਰਕਵਾਇਆਗਾ। ਤੇ ਦੂਜਾ ਨਿਸ਼ਾਨ ਸਾਹਿਬ ਵਾਲੀ ਦੇਖ ਲਓ ਵੀ ਆਪਣੇ ਨਾ ਤਖਤ ਦੇ ਜਥੇਦਾਰਾਂ ਨੇ ਐਲਾਨ ਕੀਤਾਗਾ, ਪਰ ਮੈਂ ਕਹਿੰਦਾ ਵੀ ਇਹ ਯਾਰ ਜਦੋਂ ਕੋਈ ਇਹ ਠੋਸ ਫੈਸਲਾ ਨਹੀਂ ਲੈ ਸਕਦੇ ਤੇ ਲਿਫਾਫੇ ਚੋਂ ਨਿਕਲੇ ਜਥੇਦਾਰ ਜਿਹੜੇ ਵੀ ਜਿਨ੍ਹਾਂ ਨੇ ਕੌਮ ਦਾ ਬੇੜਾ ਗਰਕ ਕੀਤਾ। ਸਭ ਤੋਂ ਵੱਡਾ ਬੇੜਾ ਗਰਕ ਕੀਤਾਗਾ ਬਾਦਲ ਬਾਦਲ ਕਿਆਂ ਨੇ, ਕਿਉਂਕਿ ਉਹਨਾਂ ਨੇ ਹੀ ਇਹ ਪੰਥ ਦੇ ਵਿੱਚ ਰਾਜਨੀਤੀ ਲਿਆਂਦੀ ਤੇ ਰਾਜਨੀਤੀ ਦੇ ਵਿੱਚੋਂ ਹੀ ਆਪਦੇ ਜਥੇਦਾਰ ਬਣਾ ਕੇ ਆਪਦਾ ਕਬਜ਼ਾ ਕਰਿਆਗਾ, ਤੇ ਆਪਦੇ ਜਥੇਦਾਰ ਉਹਨਾਂ ਦੇ ਇੰਨੇ ਕੁ ਕਮਜ਼ੋਰ ਕਰਤੇ ਵੀ ਆਪਦੀ ਸਿਆਸਤ ਦੀ ਖਾਤਰ ਕੋਈ ਠੋਸ ਫੈਸਲਾ ਨਹੀਂ ਲੈ ਸਕਦੇਗੇ। ਤੇ ਆਹ ਦੇਖ ਲਓ ਵੀ ਐ ਨਾ ਹੁਣ ਡਾਕੇ ਜਿਹੜੇ ਵੀ ਬੋਲਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਆ, ਜਾਂ ਫਿਰ ਆਹ ਦੇਖ ਲਓ ਵੀ ਫੜ ਕੇ ਲੈ ਗਏ ਨਿਸ਼ਾਨ ਸਾਹਿਬ ਤੇ। ਤੇ ਮੇਰੀ ਬੇਨਤੀ ਆ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਵੀ ਜੇ ਕੋਈ ਤੁਹਾਡੇ 'ਚ ਤੜ ਵਾਲੀ ਗੱਲ ਹੈਗੀ ਆ, ਮਾੜਾ ਮੋਟਾ ਕਣ ਕੰਡਾ ਬਚਿਆ ਵਾ, ਤਾਂ ਜੇ ਬਚਾਉਣਾ ਸਿੱਖੀ ਨੂੰ ਤਾਂ ਕੋਈ ਠੋਸ ਫੈਸਲੇ ਲਵੋ, ਬਾਦਲ ਕਿਆਂ ਦਾ ਖਹਿੜਾ ਛੱਡੋ।